ਖੜ੍ਹ ਗਏ ਹਾਂ ਦਾਤਾ ਚਰਨਾਂ ਤੇ ਆਣ ਕੇ, ਖੜ੍ਹ ਗਏ ਹਾਂ ਦਾਤਾ ਚਰਨਾਂ ਤੇ ਆਣ ਕੇ, ਰੱਖ ਲਵੀਂ ਲਾਜ ਤੂੰ ਗਰੀਬ ਜਾਣ ਕੇ, ਰੱਖ ਲਵੀਂ ਲਾਜ ਤੂੰ ਗਰੀਬ ਜਾਣ ਕੇ। ਮਿਹਰਾਂ ਵਾਲੇ ਘਰ ਵਿੱਚ ਆਓ ਗੁਰੂ ਜੀ, ਮਿਹਰਾਂ ਵਾਲੇ ਘਰ ਵਿੱਚ ਆਓ ਗੁਰੂ ਜੀ। ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ, ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ। ਮਿਹਰਾਂ ਦੇ ਸਾਗਰ ਸਮਰੱਥ ਗੁਰੂ ਜੀ, ਮਿਹਰਾਂ ਦੇ ਸਾਗਰ ਸਮਰੱਥ ਗੁਰੂ ਜੀ। ਸਿਰ ਉੱਤੇ ਰੱਖ ਕੇ ਤੇ ਹੱਥ ਗੁਰੂ ਜੀ, ਸਿਰ ਉੱਤੇ ਰੱਖ ਕੇ ਤੇ ਹੱਥ ਗੁਰੂ ਜੀ। ਸੱਚ ਵਾਲਾ ਮਾਰਗ ਦਿਖਾਓ ਗੁਰੂ ਜੀ, ਸੱਚ ਵਾਲਾ ਮਾਰਗ ਦਿਖਾਓ ਗੁਰੂ ਜੀ। ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ, ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ। ਰੱਖਿਓ ਬਾਗੀ ਨੂੰ ਤੁਸੀਂ ਲਾ ਕੇ ਚਰਨੀਂ, ਰੱਖਿਓ ਬਾਗੀ ਨੂੰ ਤੁਸੀਂ ਲਾ ਕੇ ਚਰਨੀਂ। ਅੰਗ ਸੰਗ ਹੋ ਕੇ ਹੈ ਸਹਾਇਤਾ ਕਰਨੀ, ਅੰਗ ਸੰਗ ਹੋ ਕੇ ਹੈ ਸਹਾਇਤਾ ਕਰਨੀ। ਬਣ ਜਾਵੇ ਮਨ ਦਾ ਟਿਕਾਓ ਗੁਰੂ ਜੀ, ਬਣ ਜਾਵੇ ਮਨ ਦਾ ਟਿਕਾਓ ਗੁਰੂ ਜੀ। ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ, ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ, ਦਾਤ ਹੈ ਸਿੱਖੀ ਦੀ ਝੋਲੀ ਪਾਓ ਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਅੱਜ ਕੀਰਤਨ ਕਰਨ ਵਾਸਤੇ ਜਾ ਰਿਹਾ ਸੀ। ਰਾਹ ਦੇ ਵਿੱਚ ਬੜੇ ਸੁਰੀਲੇ ਸਾਡੇ ਛੋਟੇ ਵੀਰ, ਜਿਨ੍ਹਾਂ ਦਾ ਪ੍ਰੋਗਰਾਮ ਸੀ, ਖੜ੍ਹੇ ਸੀ। ਇਹ ਸਾਡੇ ਕੌਮ ਦੀ ਤਰਾਸਦੀ ਹੈ, ਕਿਉਂਕਿ ਸਾਡੀ ਕੌਮ ਨੂੰ ਚਾਹੀਦਾ ਕਿ ਐਸੇ ਹੀਰਿਆਂ ਨੂੰ ਸਾਂਭਣ ਦੀ। ਮਹਾਰਾਜ ਦੀ ਦੇਖੋ ਕਿੰਨੀ ਕਿਰਪਾ ਹੈ ਤੇ 1-2 ਸਾਲ ਹੋ ਗਏ ਨੇ ਇਹ ਲਾਈਨ ਵਿੱਚ ਵੜੇ ਨੇ। ਬੜਾ ਸੋਹਣਾ ਢਾਡੀ ਵਾਰਾਂ ਗਾਉਂਦੇ ਨੇ ਤੇ ਘੁਰਾਲੀ ਸਾਹਿਬ ਜਾ ਰਹੇ ਨੇ ਪ੍ਰੋਗਰਾਮ ਕਰਨ ਵਾਸਤੇ ਤੇ ਰਸਤੇ ਦੇ ਵਿੱਚ ਖੜ੍ਹੇ ਸੀ। ਦਾਸ ਨੇ ਦੇਖ ਲਿਆ, ਕਿਉਂਕਿ ਆਪਣੇ ਲਾਈਨ ਦੇ ਪਤਾ ਹੀ ਹੁੰਦਾ ਹੈ। ਤੇ ਦਾਸ ਨੇ ਫਿਰ ਨਾਲ ਬਿਠਾ ਲਿਆ ਤੇ ਬੇਨਤੀ ਵੀ ਕੀਤੀ ਕਿ ਕੁਝ ਸੁਣਾਓ, ਤੇ ਆਪ ਜੀ ਨੇ ਸਰਵਣ ਕੀਤਾ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ ਕਾਮਯਾਬੀਆਂ ਬਖਸ਼ਣ। ਗੁਰੂ ਪਿਆਰੀ ਸਾਧ ਸੰਗਤ ਜੀ, ਸਪੋਰਟ ਕਰੀਏ ਨੌਜਵਾਨਾਂ ਦੀ, ਕਿਉਂਕਿ ਅੱਜ ਦੀ ਪੀੜ੍ਹੀ ਨੂੰ ਜੇ ਆਪਾਂ ਸਾਂਭ ਲਿਆ ਤੇ, ਕਿਉਂਕਿ ਅੱਜ ਜੋ ਸੰਸਾਰ ਦੇ ਵਿੱਚ ਹਾਲਤ ਹੈ ਨਾ, ਪਾਠੀ ਵੀ ਨਹੀਂ ਲੱਭਦੇ, ਅੱਗੇ ਪਾਠੀ ਬਣਨੇ ਖਤਮ ਹੋ ਗਏ। ਇਸ ਕਰਕੇ ਆਓ ਸਾਂਭੀਏ ਇਹਨਾਂ ਹੀਰਿਆਂ ਵਰਗਿਆਂ ਨੂੰ, ਸਪੋਰਟ ਕਰੀਏ ਤਾਂ ਜੋ ਕੌਮ ਦੀ ਚੜ੍ਹਦੀ ਕਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।